ਤੇ ਜੇ ਆਪਾਂ ਅਰਦਾਸ ਬੇਨਤੀ ਨਹੀਂ ਵੀ ਕਰਦੇ, ਤੇ ਬਾਣੀ ਨੇ ਬਚਨ ਕਿਹਾ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕੀਜੇ ਅਰਦਾਸ। ਰੱਬ ਤੇ ਬਿਨਾਂ ਬੋਲਣ ਤੋਂ, ਮੰਨ ਲਓ ਆਪਾਂ ਗੁਰੂ ਘਰ ਆਏ, ਇੱਥੇ ਆਣ ਕੇ ਆਪਾਂ ਸਤਿਗੁਰੂ ਦੇ ਹਜ਼ੂਰ ਹੱਥ ਜੋੜ ਕੇ ਅਰਦਾਸ ਬੇਨਤੀ ਕਰਦੇ ਹਾਂ, ਬਹੁਤ ਚੰਗੀ ਗੱਲ ਏ। ਪਰ ਜੇ ਆਪਾਂ ਨਾ ਵੀ ਅਰਦਾਸ ਬੇਨਤੀ ਕਰੀਏ, ਜਦੋਂ ਆਪਾਂ ਘਰੋਂ ਤੁਰਦੇ ਆ ਨਾ, ਮਾਲਕ ਉਦੋਂ ਵੀ ਸਭ ਕੁਝ ਜਾਣਦਾ। ਉਹ ਪਰਮਾਤਮਾ ਕਦੇ ਵੀ ਇਹ ਨਹੀਂ ਕਿ ਉਹ ਉਹਨੂੰ ਕੁਝ ਪਤਾ ਨਹੀਂ, ਉਹਨੂੰ ਸਭ ਪਤਾ ਹੈ, ਉਹ ਦਿਲਾਂ ਦਾ ਜਾਣਨਹਾਰ ਏ। ਇਸੇ ਕਰਕੇ ਆਪਾਂ ਉਸ ਵਾਹਿਗੁਰੂ ਨੂੰ ਅੰਤਰਜਾਮੀ ਕਹਿੰਦੇ। ਬੰਦਾ ਕੋਈ ਵੀ ਅੰਤਰਜਾਮੀ ਨਹੀਂ, ਵਾਹਿਗੁਰੂ ਸਾਡਾ ਅੰਤਰਜਾਮੀ ਹੈ, ਜਿਹੜਾ ਹਰ ਵਕਤ ਸਾਡੀ ਖਬਰ ਸਾਰ ਰੱਖਦਾ ਹੈ। ਸਾਡੇ ਦਿਲ ਵਿੱਚ ਕੀ ਚੱਲਦਾ ਹੈ ਇਹ ਤੇ ਪਰਮਾਤਮਾ ਜਾਣਦਾ ਹੈ, ਕਿਉਂਕਿ ਉਸ ਵਾਹਿਗੁਰੂ ਵਰਗਾ ਅੰਤਰਜਾਮੀ ਕੋਈ ਨਹੀਂ। ਅਕਾਲ ਪੁਰਖ ਪਰਮਾਤਮਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਉਹ ਬੁੱਝ ਲੈਂਦਾ ਹੈ ਕਿਹਦੇ ਦਿਲ ਵਿੱਚ ਕੀ ਹੈ, ਤੇ ਅਕਾਲ ਪੁਰਖ ਪਰਮਾਤਮਾ ਉਹਦੀ ਅਰਦਾਸ ਬੇਨਤੀ ਨੂੰ ਆਪ ਵਿਚਾਰਦਾ ਏ ਕਿ ਜੋ ਇਹ ਮੰਗ ਰਿਹਾ ਇਹਨੂੰ ਦੇਣਾ ਹੈ ਕਿ ਨਹੀਂ ਦੇਣਾ। ਇਹ ਸਾਰਾ ਫੈਸਲਾ ਉਹਦੇ ਹੱਥ ਵਿੱਚ ਆ। ਅੱਗੇ ਮਾਲਕ ਜੀ ਕਹਿੰਦੇ, ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਅਕਾਲ ਪੁਰਖ ਪਰਮਾਤਮਾ ਆਪ ਕੁਦਰਤ ਵਿੱਚ ਵਸਿਆ ਹੈ। ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅਕਾਲ ਪੁਰਖ ਪਰਮਾਤਮਾ ਦੇ ਬਲਹਾਰੇ ਜਾਈਏ, ਜਿਹੜਾ ਵਾਹਿਗੁਰੂ ਜਰੇ ਜਰੇ ਵਿੱਚ ਕਣ ਕਣ ਵਿੱਚ ਵਸਿਆ ਹੈ, ਕੁਦਰਤ ਦੇ ਵਿੱਚ ਰੋਮ ਰੋਮ ਵਿੱਚ ਵਸਿਆ ਹੈ। ਸੱਚੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਇੱਕ ਖਿੰਨ ਵਿੱਚ ਪਤਾ ਨਹੀਂ ਕਿੰਨੇ ਕੁ ਰੂਪ ਧਾਰਦਾ ਹੈ, ਪਤਾ ਹੀ ਕੋਈ ਨਹੀਂ ਉਸ ਪਰਮਾਤਮਾ ਨੇ ਕਿਹੜਾ ਰੂਪ ਕਦੋਂ ਕਿਸ ਵਕਤ ਬਣਾ ਲੈਣਾ। ਦੇਖੋ ਆਪਾਂ ਕੁਦਰਤ ਦੀ ਗੱਲ ਕਰਦੇ ਹਾਂ ਤੇ ਕੁਦਰਤ ਦਾ ਕੋਈ ਅੰਤ ਨਹੀਂ, ਕੁਦਰਤ ਦਾ ਕੋਈ ਉਰਲਾ ਪਾਰਲਾ ਬੰਨਾ ਨਹੀਂ। ਆ ਧੁੱਪ ਲੱਗੀ, ਪਤਾ ਨਹੀਂ ਕਿਹੜੇ ਵੇਲੇ ਹੁਣੇ ਮੀਂਹ ਆ ਜਾਵੇ। ਮੀਂਹ ਵਰਦਾ ਹੋਵੇ ਤੇ ਇੱਕਦਮ ਸੂਰਜ ਨਿਕਲ ਆਉਂਦਾ ਏ, ਕੋਈ ਪਤਾ ਨਹੀਂ ਕਿਹੜੇ ਵਕਤ ਜਿਹੜੀ ਹਵਾ ਬੰਦ ਹੋ ਜਾਵੇ, ਉਹ ਵਾਹਿਗੁਰੂ ਦਾ ਹੁਕਮ ਹੋਵੇ ਤੇ ਇੱਕ ਪੱਤਾ ਵੀ ਨਾ ਹਿੱਲੇ। ਤੇ ਕਈ ਵਾਰੀ ਵਾਹਿਗੁਰੂ ਦਾ ਐਸਾ ਹੁਕਮ ਹੁੰਦਾ ਏ, ਵੱਡੇ ਵੱਡੇ ਰੁੱਖ ਸਾਧ ਸੰਗਤ ਜੀ ਮੁੱਢੋਂ ਪੁੱਟੇ ਜਾਂਦੇ ਨੇ, ਏਡਾ ਵੱਡਾ ਕਈ ਵਾਰੀ ਤੂਫਾਨ ਆ ਜਾਂਦਾ। ਇਹ ਤੇ ਉਸ ਵਾਹਿਗੁਰੂ ਦੀ ਕੁਦਰਤ ਏ, ਉਸ ਪ੍ਰਮਾਤਮਾ ਦਾ ਕੋਈ ਆਰ ਪਾਰ ਬੰਨਾ ਨਹੀਂ। ਮਾਲਕ ਜੀ ਕਹਿੰਦੇ ਉਹ ਵਾਹਿਗੁਰੂ ਤੇ ਕੁਦਰਤ ਵਿੱਚ ਵਸਣ ਵਾਲਾ ਵਾਹਿਗੁਰੂ ਇੱਕ ਖਿੰਨ ਵਿੱਚ ਪਤਾ ਨਹੀਂ ਕਿੰਨੇ ਕੁ ਰੂਪ ਧਾਰਨ ਕਰਦਾ ਹੈ। ਅਨਕ ਰੂਪ ਖਿੰਨ ਮਾਹੇ ਕੁਦਰਤ ਧਾਰਦਾ। ਅੱਗੇ ਕਹਿਣ ਲੱਗੇ ਜਿਸ ਨੂੰ ਲਾਏ ਸੱਚ ਤਿਸੇ ਉਧਾਰਦਾ। ਮਾਲਕ ਜੀ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਨੇ ਸੱਚ ਨਾਲ ਜੋੜ ਲਿਆ ਨਾ, ਮਾਲਕ ਕਿਰਪਾ ਕਰਕੇ ਉਹਨਾਂ ਜੀਵਾਂ ਦਾ ਉਧਾਰ ਕਰਦਾ।
ਅੱਗੇ ਸਾਹਿਬ ਜੀ ਕਹਿੰਦੇ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਅਕਾਲ ਪੁਰਖ ਪਰਮਾਤਮਾ ਹੋਵੇ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਦਲਿੱਦਰ ਕੋਈ ਨਹੀਂ ਸਕਦਾ। ਦੁਨੀਆ ਦੀ ਕੋਈ ਤਾਕਤ ਉਹਦਾ ਕੁਝ ਵਿਗਾੜ ਨਹੀਂ ਸਕਦੀ। ਜਿਹਦੇ ਵੱਲ ਗੁਰੂ ਹੋਵੇ, ਉਹਨੂੰ ਕਦੇ ਕਿਤੇ ਉਹ ਹਾਰ ਮਿਲਦੀ ਨਹੀਂ। ਸਾਧ ਸੰਗਤ ਜੀ, ਇਹ ਮਹਾਰਾਜ ਦੀ ਬਾਣੀ ਅੰਦਰ ਬਚਨ ਕਹੇ ਨੇ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਬਾਣੀ ਦਾ ਹੋਰ ਬਚਨ ਹੈ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਬ ਦੀਜੇ। ਜੇ ਕੋਈ ਬਹੁਤ ਵੱਡਾ ਧਨਾਢ ਜਾਂ ਕੋਈ ਬਹੁਤ ਜ਼ਿਆਦਾ ਵੱਡੀ ਤਾਕਤ ਰੱਖਣ ਵਾਲਾ ਬੰਦਾ ਗਰੀਬ ਉੱਤੇ ਵੀ ਜਿਹੜਾ ਹੈ, ਮਹਾਰਾਜ ਦੀ ਬਾਣੀ ਕਹਿੰਦੀ ਉਹਦੇ ਉੱਤੇ ਕੋਈ ਜ਼ੁਲਮ ਕਰੇ, ਅਤਿਆਚਾਰ ਕਰੇ, ਪਰ ਜੇ ਗਰੀਬ ਵਾਲਾ ਪਾਸਾ ਗੁਰੂ ਲੈ ਜਾਵੇ ਤੇ ਜਿੱਥੇ ਗੁਰੂ ਆਣ ਕੇ ਟਿਕ ਜਾਵੇ, ਵੱਡੀਆਂ ਵੱਡੀਆਂ ਤਾਕਤਾਂ ਵੀ ਉਸ ਗਰੀਬ ਦਾ ਕੁਝ ਵਿਗਾੜ ਨਹੀਂ ਸਕਦੇ। ਇਹ ਬਚਨ ਬਾਣੀ ਅੰਦਰ ਕਹੇ ਨੇ। ਸੱਚੇ ਪਾਤਸ਼ਾਹ ਕਹਿੰਦੇ ਨੇ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਬ ਦੀਜੇ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੇ। ਜੇ ਗੁਰੂ ਵਾਲਿਆ ਤੇ ਦੂਜੇ ਪਾਸੇ ਭਾਵੇਂ ਲੱਖਾਂ ਬਾਹਾਂ ਤੁਹਾਡਾ ਨੁਕਸਾਨ ਕਰਨ ਤੇ ਤੁਲ ਪੈਣ, ਜੇ ਗੁਰੂ ਵਾਲਿਆ ਤੇ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਕੱਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਗਮਨ ਦਿਹਾੜਾ ਲੰਘ ਕੇ ਗਿਆ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਉੱਤੇ ਕਈ ਹਮਲੇ ਹੋਏ ਛੋਟੀ ਉਮਰ ਵਿੱਚ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਏ ਨਾ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਤਿੰਨ ਸੁਪੁੱਤਰ ਬਾਬਾ ਮਹਾਦੇਵ ਜੀ, ਬਾਬਾ ਪ੍ਰਿਥੀ ਚੰਦ ਜੀ ਤੇ ਛੋਟੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਗੁਰੂ ਰਾਮਦਾਸ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਗੁਰਤਾ ਗੱਦੀ ਦੀ ਦਾਤ ਆਪਣੇ ਛੋਟੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਜਾਣਦੇ ਹੋਏ, ਸਾਧ ਸੰਗਤ ਜੀ, ਉਹਨਾਂ ਦੀ ਸੁਰਤ ਵਾਹਿਗੁਰੂ ਨਾਲ ਜੁੜੀ ਹੈ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਛੋਟੇ ਹੁੰਦਿਆਂ ਤੋਂ ਬ੍ਰਹਮ ਦਾ ਗਿਆਨ ਹੋ ਗਿਆ। ਇਹ ਭੱਟ ਸਾਹਿਬਾਨਾਂ ਨੇ ਜ਼ਿਕਰ ਕੀਤਾ ਤੇ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੁਸੀਂ ਤੇ ਛੋਟੇ ਹੁੰਦਿਆਂ ਹੀ ਬਹੁਤ ਵੱਡੇ ਖਿਤਾਬ ਪ੍ਰਾਪਤ ਕਰ ਲਏ ਸਨ। ਅਜੇ ਛੋਟੇ ਸਨ, ਖੇਡ ਰਹੇ ਸਨ ਤੇ ਨਾਨਾ ਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਵਿੱਚ ਬੈਠੇ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਅਸੀਸ ਦਿੱਤੀ। ਕਹਿਣ ਲੱਗੇ, ਦੁਹਤਾ ਬਾਣੀ ਕਾ ਬੋਹਤਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਹੁਤ ਵੱਡੀ ਕਰਨੀ ਵਾਲੇ, ਉੱਚੇ ਸੁੱਚੇ ਜੀਵਨ ਵਾਲੇ ਤੇ ਨਾਮ ਬਾਣੀ ਦੀ ਰੰਗੀ ਵਿੱਚ, ਨਾਮ ਬਾਣੀ ਵਿੱਚ ਰੰਗੀ ਹੋਈ ਰੂਹ, ਨਾਮ ਬਾਣੀ ਵਿੱਚ ਰੰਗੀ ਹੋਈ ਆਤਮਾ।
ਤੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰਤਾ ਗੱਦੀ ਮਿਲੀ ਨਾ, ਵੱਡੇ ਭਰਾ ਬਾਬਾ ਪ੍ਰਿਥੀ ਚੰਦ ਨੇ ਰੋਸ ਜਤਾਇਆ, ਕਹਿਣ ਲੱਗੇ ਜੀ ਮੈਨੂੰ ਕਿਉਂ ਨਹੀਂ ਗੁਰਤਾ ਗੱਦੀ ਮਿਲੀ? ਘਰ ਵਿੱਚ ਮੈਂ ਵੱਡਾ, ਮੈਨੂੰ ਵੱਡੇ ਹੋਣ ਦੇ ਨਾਤੇ ਗੁਰਤਾ ਗੱਦੀ ਮਿਲਣੀ ਚਾਹੀਦੀ ਸੀ, ਇਸ ਜ਼ਿੰਮੇਵਾਰੀ ਦੇ ਲਾਇਕ ਮੈਂ। ਪਰ ਸਾਧ ਸੰਗਤ ਜੀ, ਆਪਾਂ ਬਾਣੀ ਦਾ ਬਚਨ ਪੜ੍ਹਦੇ, ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਏ। ਇਸ ਛਤਰ ਸਿੰਘਾਸਨ ਵਾਲੇ ਤਖਤ ਉੱਤੇ, ਵਾਹਿਗੁਰੂ ਵਾਲੇ ਤਖਤ ਉੱਤੇ ਉਹੀ ਬਹੇਗਾ ਜਿਹੜਾ ਵਾਹਿਗੁਰੂ ਦੇ ਵਿੱਚ ਅਭੇਦ ਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਪ੍ਰਮਾਤਮਾ ਦਾ ਆਪ ਰੂਪ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਆਪ ਰੱਬ ਨੇ। ਭੱਟ ਸਾਹਿਬਾਨਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਰੱਬ ਕਹਿ ਕੇ ਸਤਿਕਾਰ ਦਿੱਤਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਰਥਾਏ ਬਚਨ ਕਹੇ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਪਾਤਸ਼ਾਹ ਸਾਖਸ਼ਾਤ ਰੱਬ ਬੈਠੇ ਨੇ। ਭੱਟ ਸਾਹਿਬਾਨਾਂ ਨੇ ਇਹ ਬਚਨ ਕਹੇ। ਤੇ ਜਦੋਂ ਗੁਰਤਾ ਗੱਦੀ ਦੀ ਦਾਤ ਮਿਲ ਗਈ ਸਤਿਗੁਰਾਂ ਨੂੰ, ਤੇ ਬਾਬਾ ਪ੍ਰਿਥੀ ਚੰਦ ਨੇ ਬੜਾ ਲੜਾਈ ਝਗੜਾ ਪਾਇਆ, ਉਹਨੇ ਬਹੁਤ ਵਿਰੋਧ ਕੀਤਾ। ਤੇ ਸਤਿਗੁਰੂ ਮਹਾਰਾਜ ਨੂੰ, ਸਾਧ ਸੰਗਤ ਜੀ ਵੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ।